ਇਹ ਤਾਂ ਰੱਬ ਦਾ ਨਾਮ ਇੰਨਾ ਲੈ ਜਾਂਦਾ, ਸਾਰੇ ਦੁੱਖ ਹੀ ਇਹਨੂੰ ਆ ਗਏ ਨੇ।
ਦੁੱਖ ਹੀ ਦੁੱਖ ਇਹਨੂੰ ਆਉਂਦੇ ਆ। ਹੁਣ ਮੈਂ ਪਿਛਲੀ ਵਾਰ ਵੀ ਇੱਕ ਇੰਟਰਵਿਊ 'ਚ ਗੱਲ ਕੀਤੀ ਸੀ ਵੀ ਦੇਖੋ, ਜਿਹੜੇ ਧਰਮੀ ਇਨਸਾਨ ਨੇ ਨਾ, ਭਾਵੇਂ ਗੁਰੂ ਸਾਹਿਬ ਖੁਦ, ਉਹਨਾਂ ਨੇ, ਹੁਣ ਗੁਰੂ ਸਾਹਿਬ ਤਾਂ ਆਪਣੇ ਆਪ 'ਚ ਉਸ ਅਕਾਲ ਪੁਰਖ ਦੀ ਜੋਤ ਸੀ, ਤੇ ਉਹਨਾਂ ਦੇ ਤਾਂ ਬੱਚੇ ਵੀ ਸ਼ਹੀਦ ਕਰਤੇ, ਛੋਟੇ ਸਾਹਿਬਜ਼ਾਦੇ, ਹਨਾ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਸਰਬੰਸੀ ਵਾਰ ਦਿੱਤਾ ਉਹਨਾਂ ਨੇ, ਕੁਛ ਰੱਖਿਆ? ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਦੇਖੋ ਆਪਣਾ ਬਲੀਦਾਨ ਦਿੱਤਾ, ਸੱਚ ਦੇ ਲਈ ਦਿੱਤਾ, ਧਰਮ ਦੇ ਲਈ ਦਿੱਤਾ। ਤੇ ਹਾਂ ਦੇਖ, ਉਹ ਧਰਮ ਤੇ ਚੱਲੇ ਨਾ, ਸੱਚ ਦੇ ਲਈ ਚੱਲੇ ਨਾ, ਦੁੱਖ ਭੋਗਣਾ ਪਿਆ।
ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਕਲੇਜਾ ਉਹਨਾਂ ਦੇ।
ਤੇ ਹੁਣ ਗੱਲ ਕਿ ਉਹਨਾਂ ਦੀ ਮਾਨਸਿਕ ਅਵਸਥਾ ਸੁੱਖ ਦੇ ਵੱਲ ਸੀ। ਉਹ ਕਹਿੰਦੇ ਵੀ ਤੇਰੇ ਤੋਂ ਵਿਛੜਨਾ ਸਾਡੇ ਲਈ ਦੁੱਖ ਆ, ਸਰੀਰਕ ਦੁੱਖ ਨੂੰ ਦੁੱਖ ਨਹੀਂ ਮੰਨਦੇ ਉਹ, ਠੀਕ ਹੈ। ਉਹਨਾਂ ਮਾਨਸਿਕ ਅਵਸਥਾ, ਉਹ ਕਹਿੰਦੇ ਹੁਣ ਦੇਖੋ ਬੰਦ ਬੰਦ ਕੱਟਣ ਦਾ ਉਹਨਾਂ ਦਾ ਹੁਕਮ ਹੋਇਆ ਭਾਈ ਮਣੀ ਸਿੰਘ ਜੀ ਦਾ, ਹਨਾ, ਤੇ ਉਹ ਕਹਿੰਦੇ ਵੀ ਭਾਈ ਗੁੱਟ ਤੋਂ ਨਹੀਂ, ਇੱਥੋਂ ਕੱਟ, ਪੋਟਿਆਂ ਤੋਂ ਕੱਟ।
ਭਾਈ ਮਨੀ ਸਿੰਘ, ਭਾਈ ਮਨੀ ਸਿੰਘ। ਇੱਥੋਂ ਕੱਟ। ਹੂੰ
ਮਾਨਸਿਕ ਅਵਸਥਾ ਉਹਨਾਂ ਦੀ ਅਡੋਲ ਸੀ ਨਾ, ਅਡੋਲਤਾ ਸੀ, ਉਹ ਚੜ੍ਹਦੀ ਕਲਾ, ਉਹਨਾਂ ਦੇ ਦੁੱਖ ਨਹੀਂ ਆ।
ਹੂੰ ਹੂੰ
ਚਰਖੜੀਆਂ ਤੇ ਚੜ੍ਹ ਗਏ, ਉਹ ਕਹਿੰਦੇ ਧੰਨ ਚਰਖੜੀ ਜਿਹੜੀ ਇਹ ਸਰੀਰ ਦੀ ਜੇਲ੍ਹ ਨੂੰ ਛੁਡਵਾ ਕੇ ਮੈਨੂੰ ਤੇਰੇ ਨਾਲ ਮਿਲਵਾ ਰਹੀ ਆ।
ਹੂੰ
ਹੁਣ ਜਿਹੜੇ ਇਸੇ ਤਰ੍ਹਾਂ ਹੁਣ ਕ੍ਰਿਸ਼ਨ ਜੀ ਦਾ ਮੈਂ ਐਗਜ਼ਾਮਪਲ ਲੈਣਾ, ਨਾਲ ਗੁਰੂ ਸਾਹਿਬ ਦੇ ਆਪਾਂ ਗੱਲ ਕਰ ਰਹੇ ਹਾਂ। ਹੁਣ ਕ੍ਰਿਸ਼ਨ ਜੀ ਦਾ ਕਿੱਡਾ ਵੱਡਾ ਭਗਤ ਹੋਇਆ ਉਹ, ਜਿਹਨੇ ਕਿਹਾ ਵੀ ਤੁਸੀਂ ਮੇਰੇ ਘਰ ਜਨਮ ਲਿਓ, ਹਨਾ, ਕਿੱਡਾ ਜਪੀ ਤਪੀ ਹੋਊਗਾ, ਕਿੰਨੇ ਯੁੱਗ ਉਹਨੇ ਤਪੱਸਿਆ ਕੀਤੀ।
ਹੂੰ
ਉਹਨੇ ਕਿਹਾ ਵੀ ਰੱਬਾ ਤੂੰ ਹੀ ਮੇਰੇ ਘਰੇ ਜਨਮ ਲਈ, ਤੇ ਉਹਨਾਂ ਨੇ ਉਹਦੇ ਘਰੇ ਜਨਮ ਲੈਣਾ ਸੀ, ਉਹਨੂੰ ਕਿੱਥੇ ਰੱਖਿਆ?
ਹੂੰ
ਜੇਲ੍ਹ 'ਚ।
ਜੇਲ੍ਹ 'ਚ,
ਭਾਜੀ ਪ੍ਰੈਗਨੈਂਟ ਲੇਡੀ ਦਾ ਜੇਲ੍ਹ 'ਚ ਹੋਣਾ, ਤੇ ਉਹਨੂੰ ਕਿੰਨੇ ਤਰੀਕੇ ਤਸੀਹੇ ਮਿਲਣੇ।
ਜੇਲ੍ਹ 'ਚ ਨਾ।
ਉਹ ਇਹ ਨਾ ਉਹ ਕਿਤੇ ਤਾਨਾ ਮਾਰ ਰਿਹਾ ਰੱਬ ਨੂੰ ਵੀ ਕ੍ਰਿਸ਼ਨ ਜੀ ਤੁਸੀਂ ਮੇਰੇ ਘਰ ਜਨਮ ਲਿਆ, ਤੁਸੀਂ ਜੇਲ੍ਹ 'ਚ ਦੱਸ ਰੱਖਿਆ। ਐਕਚੁਅਲ 'ਚ ਕੀ ਹੈ, ਮਾਨਸਿਕ ਅਵਸਥਾ ਜਿਹੜੀ ਸੁਰਤ ਦਾ ਲੈਵਲ ਹੈ ਨਾ, ਉਹ ਅਡੋਲਤਾ ਦਾ ਆ।
ਹੂੰ
ਸਰੀਰਕ ਦੁੱਖ ਉਹਨਾਂ ਲਈ ਦੁੱਖ ਨਹੀਂ ਆ ਭਗਤਾਂ ਲਈ, ਠੀਕ ਹੈ।
ਹੂੰ
ਧਰੂ ਭਗਤ ਨੂੰ ਭੇਜਿਆ,
ਹੂੰ
ਠੀਕ ਹੈ, ਜੰਗਲ 'ਚ ਜਾਣਾ ਪੈ ਗਿਆ। ਪ੍ਰਹਿਲਾਦ ਨੂੰ ਭੇਜਿਆ, ਦੇਖੋ ਅੱਗ 'ਚ ਹੋਲਿਕਾ ਲੈ ਕੇ ਬਹਿ ਗਈ, ਹਨਾ।
ਹੂੰ
ਹੁਣ ਗੱਲ ਇਹ ਹੈ ਕਿ ਜਿਹੜੇ ਭਗਤ ਜਾਂ ਕੋਈ ਵੀ ਪਰਮਾਤਮਾ ਦਾ ਨਾਮ ਜਪਦੇ ਆ ਨਾ, ਉਹਨਾਂ ਦੇ ਪੁਰਾਣੇ ਕਈ ਕਰਮ ਐਸੇ ਰਹਿੰਦੇ ਹੁੰਦੇ ਆ, ਉਹਨਾਂ ਚੀਜ਼ਾਂ ਦਾ ਨਿਪਟਾਰਾ ਵੀ ਕਰ ਰਹੇ ਹੁੰਦੇ ਆ। ਕਈ ਜਣੇ ਗਲਤ ਅਰਦਾਸ ਵੀ ਗਲਤ ਮੰਗ ਲੈਂਦੇ ਆ, ਕਰ ਲੈਂਦੇ ਆ। ਉਹ ਕੀ ਕਹਿੰਦੇ ਵੀ ਸਾਡਾ ਨਾ ਰੱਬਾ ਬਸ ਇਸੇ ਵਾਰ ਨਿਬੇੜ ਦੇ, ਹੋਰ ਨਾ ਜਨਮ ਦੇਈਂ। ਉਹ ਫਿਰ ਕੀ ਭਾਜੀ, ਹੁਣ ਲਿਖਿਆ ਮੇਰੇ ਐਗਜ਼ਾਮਪਲ 'ਚ ਮੇਰੇ 10 ਜਨਮ ਲੈਣੇ ਲਿਖੇ ਹੋਏ ਆ, ਠੀਕ ਹੈ, 10 ਜਨਮ ਲੈਣੇ ਲਿਖੇ, ਇੱਕ 'ਚ 20 ਵਾਰ ਦੁੱਖ ਲਿਖਿਆ, ਇੱਕ 'ਚ 30 ਲਿਖਿਆ, ਇੱਕ ਵਾਰ 40 ਲਿਖਿਆ, ਇੱਕ ਵਾਰ 'ਚ 2 ਕੁ ਵਾਰ ਲਿਖਿਆ ਆ, ਠੀਕ ਹੈ। ਹੁਣ ਮੈਂ ਉਹ ਸਾਰਿਆਂ ਦਾ ਕਿਹਾ ਵੀ ਰੱਬਾ ਮੈਂ ਉਹ 10 ਜਨਮ ਲੈਣਾ ਇੱਕੋ ਵਾਰ 'ਚ ਹੀ ਨਿਬੇੜ ਦੇ। ਹੁਣ ਭਾਜੀ ਜਿਹੜੇ 100 ਦੁੱਖ ਆ ਫਿਰ ਮੈਨੂੰ ਇੱਕੋ 'ਚ ਭੋਗਣੇ ਪੈਣੇ ਕਿ ਨਹੀਂ? ਅਰਦਾਸ ਵੀ ਤਾਂ ਆਪ ਮੰਗ ਲਈ ਮੈਂ, ਠੀਕ ਹੈ। ਕਈ ਵਾਰ ਅਰਦਾਸ ਵੀ ਗਲਤ ਕਰ ਲੈਂਦੇ ਹਾਂ ਅਸੀਂ। ਹਮੇਸ਼ਾ ਅਰਦਾਸ ਇਹ ਕਰੋ ਕਿ ਸੱਚੇ ਪਾਤਸ਼ਾਹ ਉਹ ਪਰਮਾਤਮਾ ਤੇਰੀ ਰਜ਼ਾ ਦੇ ਵਿੱਚ ਰਹੀਏ, ਤੂੰ ਸਾਨੂੰ ਜਿਵੇਂ ਤੈਨੂੰ ਭਾਉਂਦਾ, ਤੂੰ ਇਸ ਸੰਸਾਰ ਤੇ ਵੀ ਲੈ ਕੇ ਆਉਣ ਵਾਲਾ ਆਪ ਹੀ ਆ, ਤੇ ਜਿਵੇਂ ਤੈਨੂੰ ਭਾਉਂਦਾ, ਜਿਹਦੇ 'ਚ ਤੇਰੀ ਖੁਸ਼ੀ ਆ, ਉਹ ਸੁੱਖ ਸਾਨੂੰ ਦੇਈਂ, ਠੀਕ ਹੈ। ਜਿੱਦਾਂ ਦਾ ਤੈਨੂੰ ਭਾਉਂਦਾ ਉਦਾਂ ਦਾ ਜੀਵਨ ਸਾਨੂੰ ਦੇਈਂ, ਤੇ ਆਪਣਾ ਨਾਮ ਤੂੰ ਆਪ ਜਪਾ।
ਪਰ ਕਹਿੰਦੇ ਨਾਮ ਸਿਮਰਨ ਕਰਨ ਵਾਲਾ ਦਾ ਜਨਮ ਮਰਨ ਤੋਂ ਦੂਰ ਹੋ ਜਾਂਦਾ।
ਦੇਖੋ, ਜਨਮ ਮਰਨ ਤੋਂ ਦੂਰ ਐਵੇਂ ਨਹੀਂ ਹੁੰਦਾ ਇੱਕੋ ਦਮ, ਠੀਕ ਹੈ। ਹੁਣ ਕਈ ਵਾਰ ਤੁਹਾਡੇ ਮੋਬਾਈਲ 'ਚ ਇਕੱਲਾ ਮੈਸੇਜ ਆਉਂਦਾ, ਤੁਸੀਂ ਕਿੰਨੇ ਕੁ ਮੈਸੇਜ ਰੀਡ ਕਰਦੇ ਆ? ਨਹੀਂ ਕਰਦੇ ਨਾ, ਬਹੁਤ ਘੱਟ ਕਰਦੇ, ਬਹੁਤ ਘੱਟ।
ਬਹੁਤ ਘੱਟ, ਬਹੁਤ ਘੱਟ।
ਹੁਣ ਕਈਆਂ ਨੂੰ ਇੱਕ ਜਨਮ 'ਚ ਇਕੱਲਾ ਮੈਸੇਜ ਹੀ ਮਿਲਦਾ, ਠੀਕ ਹੈ। ਕਈ ਜਣੇ ਦੂਜੇ ਜਨਮ 'ਚ ਮੈਸੇਜ ਨੂੰ ਰੀਡ ਕਰ ਲੈਂਦੇ ਆ, ਫਿਰ ਤੀਜੇ ਜਨਮ 'ਚ ਉਸ ਮੈਸੇਜ ਕਰਕੇ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਆ, ਫਿਰ ਰੀਚਾਰਜ ਕਰਾ ਲੈਂਦੇ ਆ, ਠੀਕ ਹੈ। ਇਸ ਤਰ੍ਹਾਂ ਪਰਮਾਤਮਾ ਦੇ ਨਾਮ ਨਾਲ ਜੁੜਨਾ, ਪੁਰਬ ਜਨਮ ਹਮ ਤੁਮਰੇ ਸੇਵਕ, ਇਹ ਅੱਡ ਅੱਡ ਸਟੈਪ ਬਾਏ ਸਟੈਪ ਅੱਗੇ ਦੀ ਅੱਗੇ ਵੱਧ ਜਾਂਦੇ ਆ। ਪਰ ਜਿਹੜਾ ਜਿੰਨਾ ਸਮਾਂ ਜਿੱਥੇ ਬਿਤਾਉਣਾ ਲਿਖਿਆ ਹੋਇਆ, ਉਹ ਜਦੋਂ ਉਹ ਪੂਰਨਤਾ ਹੋ ਜਾਂਦੀ ਹੈ, ਫਿਰ ਪਰਮਾਤਮਾ ਉਹਨੇ ਕਰਮ ਉਸ ਛੇਤੀ ਕੱਟ ਦਿੰਦਾ, ਠੀਕ ਹੈ।
ਹੂੰ
ਗੁਰ ਕਾ ਸ਼ਬਦ ਜਿਹੜਾ ਨਾ, ਪਰਮਾਤਮਾ ਦਾ ਸ਼ਬਦ ਹੈ, ਕਾਟੈ ਕੋਟ ਕਰਮ, ਉਹ ਕੋਟਾਂ ਹੀ ਕਰਮਾਂ ਨੂੰ ਕੱਟ ਦਿੰਦਾ, ਠੀਕ ਹੈ।
ਹੂੰ
ਪਰ ਗੱਲ ਹੈ ਕਿ ਉਹਦੇ ਨਾਲ ਪਿਆਰ ਤੁਹਾਡਾ ਕਿੰਨੀ ਛੇਤੀ ਪੈਂਦਾ, ਤੁਸੀਂ ਉਹਨੂੰ ਸਮਰਪਣ ਕਿੰਨੀ ਛੇਤੀ ਕਰਦੇ ਆ, ਇਹ 'ਤੇ ਡਿਪੈਂਡ ਆ, ਠੀਕ ਹੈ।
ਹੂੰ
ਜੇ ਤੁਹਾਡਾ ਸਮਰਪਣ, ਸਰੈਂਡਰ ਜਿਹੜਾ ਤੁਹਾਡਾ ਬਹੁਤ ਸਹੀ ਫੋਕਸ ਹੋ ਕਰਕੇ ਤੁਸੀਂ ਆਪਣੇ ਅੰਦਰ, ਤੁਸੀਂ ਕਹੋ ਮੈਂ ਸੰਸਾਰੀ ਵੀ ਰਹਿਣਾ, ਠੀਕ ਹੈ, ਸੰਸਾਰੀ ਰਹਿ ਕਰਕੇ ਮੈਂ ਝੂਠ ਵੀ ਬੋਲਣੇ ਆ, ਮੈਂ ਉਹ ਵੀ ਕਰਨੇ ਆ, ਪਰ ਰੱਬ ਦਾ ਗੁਰਦੁਆਰੇ ਮੱਥਾ ਟੇਕ ਆਇਆ ਕਰੋ। ਜਾਂਦੇ ਜਾਂਦੇ ਲੰਘਦੇ, ਉਹ ਵੀ ਪੂਰੀ ਤੌਰ 'ਤੇ ਨਹੀਂ ਲੰਘਦੇ ਐਂ,
ਮੈਂ ਠੀਕ ਦਿੰਦਾ।
ਠੀਕ ਹੈ। ਇਹ ਕਰਮਕਾਂਡੀ ਲੋਕਾਂ ਦੇ ਕੰਮ, ਇਹ ਸਿਸਟਮ ਨਹੀਂ ਹੈ, ਠੀਕ ਹੈ। ਜਾਂ ਜਾਂਦੇ ਕਈ ਬਜ਼ੁਰਗਾਂ ਨੂੰ, ਇੱਥੋਂ ਤਾਂ ਰੱਬ ਦੀ ਗੱਲ ਛੱਡੋ, ਆਪਣੇ ਬਜ਼ੁਰਗਾਂ ਨੂੰ ਹਾਂਜੀ ਸਤਿ ਸ਼੍ਰੀ ਅਕਾਲ ਜੀ ਐਂ ਕਰਦੇ ਬੱਚੇ, ਉਹ ਵੀ ਲਾਉਂਦੇ, ਹਾਂ ਉਹ ਵੀ ਮੁੜ ਜਾਂਦੇ ਆ, ਪੂਰਾ ਨਹੀਂ ਲਾਉਂਦੇ, ਹੈ ਨਾ।
ਪੈਰੀਂ ਹੱਥ ਵੀ ਨੀ ਲਾਉਂਦੇ, ਗੋਡੇ ਹੱਥੋਂ ਮੁੜ ਜਾਂਦੇ।
ਤੇ ਇਸੇ ਤਰ੍ਹਾਂ ਰੱਬ ਨੂੰ ਵੀ ਖੇਡ ਬਣਾਇਆ ਲੋਕਾਂ ਨੇ। ਆਪਣੇ ਦੁੱਖ, ਆਮ ਜਿਹੜਾ ਇਨਸਾਨ ਆ ਉਹ ਦੁੱਖ ਸੁੱਖ ਦੇ ਵਿੱਚ ਫਸਿਆ ਹੋਇਆ, ਰੱਬ ਨੂੰ ਤਾਂ ਜਾਂਦਾ, ਉਹਦੇ ਕੋਲੇ ਆਪਣੀਆਂ ਮੰਨਤਾਂ ਤਾਂ ਮੰਗਦਾ ਆ। ਬਲਕਿ ਪ੍ਰਮਾਤਮਾ ਦਾ ਲੇਵਾ ਦੇਵੀ ਨਾ ਕੋਈ ਆ, ਉਹਨੂੰ ਥੋੜ੍ਹੀ ਆ ਤੁਹਾਡੀ ਕਰੰਸੀ ਚਾਹੀਦੀ ਆ ਵੀ ਮੈਨੂੰ ਡਾਲਰ ਚੜਾ, ਮੈਨੂੰ ਰੁਪਏ ਚੜਾ, ਉਹਨੂੰ ਨਹੀਂ ਚਾਹੀਦੇ। ਉਹਨੂੰ ਤੁਹਾਡੇ ਸਵਾਸ ਚਾਹੀਦੇ ਆ, ਤੁਹਾਡਾ ਪਿਆਰ ਚਾਹੀਦਾ। ਤੁਹਾਡਾ ਜਿਹੜਾ 24 ਘੰਟੇ ਜਿੰਨੇ ਸਵਾਸ ਲਏ ਉਹਦੇ ਵਿੱਚ ਦਸਵੰਧ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕਿੰਨੇ ਸੋ ਲਾਭ, ਹੈ ਨਾ।
ਹੂੰ
ਜੋ ਤੁਸੀਂ ਜਿੰਨਾ ਵੀ ਸਮਾਂ ਕੱਢ ਸਕਦੇ ਹੋ ਉਹ ਸਵਾਸਾਂ ਦਾ ਉਹ ਦਸਵੰਧ ਕੱਢੋ, ਉਹ ਜਿੰਨਾ ਵੀ ਭਾਵੇਂ 1 ਮਿੰਟ ਵੀ ਉਹਦਾ ਨਾਮ ਜਪੋ, ਪਰ ਉਹਦੇ ਨਾਲ ਪਿਆਰ ਤਾਂ ਪਾਓ, ਠੀਕ ਹੈ।
ਹੂੰ
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ, ਠੀਕ ਹੈ।
ਪਿੰਡਾਂ 'ਚ। ਹੂੰ
ਤੇ ਉਹਦੇ ਨਾਲ ਪਿਆਰ ਜਿਹੜਾ ਇਸੇ ਤਰ੍ਹਾਂ ਪੈਂਦਾ ਆ, ਤੇ ਉਹ ਤੁਹਾਨੂੰ ਸਾਰੇ ਪਾਸੇ ਆਨੰਦ ਆਉਣਾ ਚਾਹੀਦਾ।
ਹੂੰ
ਉਹ ਭਾਵੇਂ ਕਿਸੇ ਤਰੀਕੇ ਕੋਈ ਵੀ ਧਰਮੀ ਬੰਦਾ ਕਿਸੇ ਵੀ ਤਰੀਕੇ ਰੱਬ ਦਾ ਨਾਮ ਲੈ ਰਿਹਾ, ਉਹਦੇ ਨਾਲ ਪਿਆਰ ਤੁਹਾਡਾ ਹੋਣਾ ਚਾਹੀਦਾ। ਇਹ ਨਾ ਹੋਵੇ ਤੁਸੀਂ ਰੱਬ ਦਾ ਨਾਮ ਜਪਾ ਰਹੇ ਹੋ ਤੇ ਉਹ ਤੁਹਾਡੇ ਕੋਲੇ ਆ ਕੇ ਦੂਜੇ ਤਰੀਕੇ ਰੱਬ ਦਾ ਨਾਮ ਜੇ ਲੈ ਰਿਹਾ ਤੇ ਤੁਸੀਂ ਉਹਨੂੰ ਕਹੋ ਉਹ ਪਾਸੇ ਹੋਇਆ, ਅਸੀਂ ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਜਪਦੇ, ਤੂੰ ਸਾਡੇ ਕੋਲੇ ਆ ਕੇ ਐਂ ਕਿਉਂ ਜਪਣ ਲੱਗ ਗਿਆ? ਨਹੀਂ, ਇਹ ਗਲਤ।
ਪਰ ਗੱਲ ਨਾ, ਧਰਮੀ ਲੋਕ ਹੀ ਆਪਸ 'ਚ ਸਭ ਤੋਂ ਜ਼ਿਆਦਾ ਲੜਦੇ।
ਦੇਖ, ਧਰਮੀ ਨਹੀਂ ਲੜਦੇ, ਧਰਮੀ ਕੁਹਾਣ ਵਾਲੇ ਲੜਦੇ।
ਠੀਕ ਹੈ। ਧਰਮੀ ਕਹਾਣਾ, ਧਰਮੀ ਹੋਣ 'ਚ ਬੜਾ ਫਰਕ ਆ।
ਹੂੰ।
ਠੀਕ ਹੈ, ਕਿਉਂਕਿ ਧਰਮੀ ਜਿਹੜਾ ਇਨਸਾਨ ਹੈ ਨਾ, ਉਹ ਧਰਮ ਦੇ ਨਾਮ ਤੇ ਧੰਦਾ ਨਹੀਂ ਕਰਦਾ, ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾ ਨਹੀਂ ਸਕਦਾ, ਧਰਮ ਦੇ ਨਾਮ ਤੇ ਲੋਕਾਂ 'ਚ ਵਿਵਾਦ ਨਹੀਂ ਪੈਦਾ ਕਰਦਾ, ਧਰਮ ਦੇ ਨਾਮ ਤੇ ਲੋਕਾਂ ਨੂੰ ਯਾਨੀ ਕਿ ਗਲਤ ਫਹਿਮੀਆਂ ਨਹੀਂ ਪ੍ਰਗਟ ਕਰਦਾ।
ਹੂੰ। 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 ਹੂੰ।
ਤੇ ਧਰਮੀ ਇਨਸਾਨ ਉਹੀ ਹੈ ਜਿਹੜਾ ਪਰਮਾਤਮਾ ਨਾਲ ਡਾਇਰੈਕਟ ਆਰਡਰ ਦੇ ਵਿੱਚ ਹੈ ਤੇ ਉਹਦੀ ਬਣਾਈ ਹੋਈ ਜਿਹੜੀ ਕੁਦਰਤ, ਜਿਹੜੀ ਕਾਇਨਾਤ ਬਣਾਈ ਹੈ, ਉਹਦੇ ਵਿੱਚ ਪਸ਼ੂ ਪੰਛੀ ਤੋਂ ਲੈ ਕੇ ਹਰ ਸੱਭਿਅਤਾ ਦੇ ਨਾਲ ਉਹ ਜਾ ਕਰਕੇ ਉਹਦਾ ਸੁਨੇਹਾ ਦਿੰਦਾ ਆ, ਉਹਦਾ ਡਾਕੀਆ ਉਹ।
ਪਰ ਗੱਲ ਹੈ ਨਾ, ਜਿਹੜੇ ਜ਼ਿਆਦਾਤਰ ਅਸੀਂ ਆਪਣੇ ਆਪ ਨੂੰ ਧਰਮੀ ਕਹਾਉਂਦੇ, ਤੁਸੀਂ ਵੀ ਕਹਿੰਦੇ ਹੋ, ਪਰ ਜ਼ਿਆਦਾਤਰ ਲੋਕ ਤਾਂ ਇਹੀ ਹੈ ਜਿਹੜੇ ਮੰਦਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਵੜੇ ਹੋਏ ਨੇ, ਜਿਹੜੇ ਵੱਖ-ਵੱਖ ਧਾਰਮਿਕ ਸਥਲਾਂ ਦੇ ਵਿੱਚ ਵੜੇ ਹੋਏ ਆ, ਇੱਕ ਦੂਜੇ ਨਾਲ ਈਰਖਾ ਹੀ ਬੜੀ ਹੁੰਦੀ ਹੈ, ਗੁੱਸਾ ਹੀ ਬੜਾ ਆ ਜਾਂਦਾ।
ਹਾਂ, ਦੇਖੋ, ਮੈਂ ਤੁਹਾਨੂੰ ਦੱਸਿਆ, ਆਪਾਂ ਪਹਿਲਾਂ ਗੱਲ ਕੀਤੀ ਸੀ, ਸੱਚ ਔਰ ਝੂਠ ਦੋਨੋਂ ਸਮਾਨਾਂਤਰ ਚੱਲਦੇ ਆ, ਹਨਾ?
ਹੂੰ।
ਤੇ ਬਹੁਤ ਜ਼ਿਆਦਾ ਜਿੱਥੇ ਇਕੱਠ ਹੋਵੇ, ਜ਼ਰੂਰੀ ਨਹੀਂ ਕਿ ਉੱਥੇ ਸੱਚ ਹੋਊਗਾ। ਤੇ ਬਹੁਤ ਜ਼ਿਆਦਾ ਜਿੱਥੇ ਲੋਕ ਬੈਠ ਕੇ ਕੋਈ ਗਲਤ ਗੱਲ ਕਰ ਰਹੇ ਹੋਣ, ਜ਼ਰੂਰੀ ਨਹੀਂ ਕਿ ਰੱਬ ਦੀ ਗੱਲ ਹੋ ਰਹੀ ਹੋਊਗੀ। ਠੀਕ ਹੈ। ਤੇ ਪਰ ਇਹ ਵੀ ਜ਼ਰੂਰੀ ਹੈ, ਜਿੱਥੇ ਝੂਠ ਹੋਊਗਾ ਸੱਚ ਦੀ ਵੈਲਿਊ ਉੱਥੇ ਹੀ ਆ। ਸੱਚ ਦੀ ਵੈਲਿਊ ਵੀ ਉੱਥੇ ਹੈ ਨਾ ਜਿੱਥੇ ਝੂਠ ਹੋਊਗਾ।
ਹੂੰ। ਹੂੰ।
ਜਿੱਥੇ ਝੂਠ ਹੀ ਹੈ ਨਹੀਂ, ਸੱਚ ਦਾ ਤੁਹਾਨੂੰ ਪਤਾ ਕਿਵੇਂ ਲੱਗੂਗਾ ਕਿ ਸੱਚ ਹੀ ਬੋਲ ਰਹੇ ਹਾਂ?
ਹੂੰ।
ਜਿੱਥੇ ਸੱਚ ਹੀ ਸੱਚ ਹੈ, ਉਹਦੇ ਵਿੱਚ ਫਿਰ ਝੂਠ ਦਾ ਤੁਹਾਨੂੰ ਪਤਾ ਨਹੀਂ ਲੱਗਾ ਵੀ ਝੂਠ ਹੈ ਕੀ ਹੈ।
ਹੂੰ।
ਦੋਨੇ ਚੀਜ਼ਾਂ ਬਣਾਈਆਂ ਵਾ ਪਰਮਾਤਮਾ ਨੇ, ਠੀਕ ਹੈ। ਉਹਨੇ ਕਲਯੁਗ ਨੂੰ ਵੀ ਜਨਮ ਦੇਣ ਵਾਲਾ ਉਹੀ ਹੈ, ਸਤਯੁਗ।